ਇੰਡੀਅਨ ਸਟੇਟ ਸਾਡੇ ਤੇ ਉਹੀ ਤਰੀਕੇ ਨਾਲ ਵਾਰ ਕਰ ਰਹੀ ਹੈ ਕਿਉਂਕਿ ਉਹਨੇ ਸਾਨੂੰ ਸਟੱਡੀ ਕੀਤਾ ਪਹਿਲਾਂ। ਜਿਹੜਾ 350 ਸਾਲਾ ਸ਼ਹਾਦਤ ਦਾ ਜਿਹੜਾ ਇਹ ਸ਼ਤਾਬਦੀ ਹੈ, ਇਹਨੂੰ ਸਰਕਾਰੀ ਪੱਧਰ ਤੇ ਮਨਾਇਆ ਜਾ ਰਿਹਾ ਹੈ। ਹਿੰਦੂ ਸਟੇਟ, ਹਿੰਦੂ ਜਿਹੜਾ ਸਾਡਾ ਦੁਸ਼ਮਣ ਆ, ਉਹ ਮਨਾ ਰਿਹਾ। ਤੇ ਇਹਦਾ ਕਾਰਨ ਹੈ ਕਿ ਇਹ ਆਪਣੇ ਆਪ ਦੇ ਵਿੱਚ ਜਿਹੜਾ ਹੈ ਉਹ ਸਾਡੇ ਧਰਮ ਦੇ ਉੱਤੇ, ਸਾਡੇ ਲਿਟਰੇਚਰ ਦੇ ਉੱਤੇ, ਸਾਡੀਆਂ ਸ਼ਹਾਦਤਾਂ ਦੇ ਉੱਤੇ ਕਬਜ਼ਾ ਕਰ ਲੈਣਾ। ਤੇ ਜੇ ਇਹੋ ਹੀ ਹੋ ਗਿਆ ਕਿ ਅਸੀਂ ਗੁਰੂ ਸਾਹਿਬ ਦੇ ਦਿਹਾੜੇ, ਸ਼ਹਾਦਤਾਂ ਦੇ ਦਿਹਾੜੇ, ਪੁਰਬ ਦਿਹਾੜੇ ਖਾਲਿਸਤਾਨੀ ਜਥੇਬੰਦੀਆਂ ਮਨਾ ਨਹੀਂ ਰਹੀਆਂ। ਹਾਂ, ਉਹ ਜਿਹੜਾ ਸੀ, ਉਹ ਉਸ ਪੱਧਰ ਦੇ ਉੱਤੇ ਅਸੀਂ ਦੇਖਿਆ ਕਿ ਯੂਟਾ ਦੀ ਅਸੈਂਬਲੀ ਦੇ ਵਿੱਚ ਮਤਾ ਪਾਇਆ ਗਿਆ। ਮੈਂ ਮੁਬਾਰਕਬਾਦ ਵੀ ਦਿੰਦਾ, ਧੰਨਵਾਦ ਵੀ ਕਰਦਾ ਉਹਨਾਂ ਖਾਲਿਸਤਾਨੀ ਜਥੇਬੰਦੀਆਂ ਨੂੰ। ਪਰ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਦਿਹਾੜਾ ਵੱਡੇ ਪੱਧਰ ਦੇ ਉੱਤੇ ਕਿਤੇ 5-7 ਲੱਖ ਡਾਲਰ ਖਰਚ ਕੇ ਕਿਤੇ ਉਸ ਦਾ ਪ੍ਰਬੰਧ ਕੀਤਾ ਜਾਵੇ, ਤਾਂ ਮੈਂ ਇਹ ਪਹਿਲਾਂ ਵੀ ਬੇਨਤੀ ਕੀਤੀ ਆ। ਪਰ ਜਿਹੜਾ ਜ਼ਫਰਨਾਮੇ ਦੇ ਵਿੱਚੋਂ ਅਸੀਂ ਹਥਿਆਰ ਕਮਿਊਨੀਕੇਸ਼ਨ ਦਾ ਜਿਹੜਾ ਹੈ, ਉਸ ਨੂੰ ਅਸੀਂ ਕਿਵੇਂ ਉਸ ਲੈਵਲ ਦੇ ਉੱਤੇ ਅਸੀਂ ਅੱਗੇ ਵਰਤਦੇ ਹਾਂ।